ਮੀਂਹ ਪੁਆਉਣ ਲਈ ਵਾੜਾ ਪੋਹਵਿੰਡ ਵਿਖੇ ਔਰਤਾਂ ਨੇ ਆਖਿਰ ਕਿਉਂ ਰਗੜੀਆਂ ਅੱਡੀਆਂ, ਹਸਮੀ ਰਾਸ 'ਚ ਬੋਲੀਆਂ ਪਾ ਕੇ ਗੁੱਡਾ ਗੁੱਡੀ ਨੂੰ ਸਾੜਿਆ। ਸਾਡੇ ਪੁਰਾਣੇ ਚੱਲ ਰਹੇ ਰੀਤੀ ਰਿਵਾਜਾਂ ਮੁਤਾਬਕ ਪਿੰਡ ਵਾੜਾ ਪੋਹਵਿੰਡ ਵਿਖੇ ਸਰਪੰਚ ਸ਼੍ਰੀ ਜਨਕ ਰਾਜ ਸ਼ਰਮਾ ਦੀ ਅਗਵਾਈ ਹੇਠ ਪਿੰਡ ਦੀਆਂ ਔਰਤਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਔਰ ਗਰਮੀ ਤੋਂ ਬਚਣ ਲਈ ਮੀਂਹ ਪਵਾਉਣ ਲਈ ਗੁੱਡਾ ਗੁੱਡੀ ਨੂੰ ਸਾੜਿਆ। ਇਸ ਤੋਂ ਪਹਿਲਾਂ ਔਰਤਾਂ ਵੱਲੋਂ ਇਕੱਠੀਆਂ ਹੋ ਕੇ ਗੁੱਡਾ ਗੁੱਡੀ ਦੀ ਅਰਥੀ ਨੂੰ ਮੋਢਿਆਂ ਤੇ ਚੁੱਕ ਕੇ ਸਾਰੇ ਪਿੰਡ ਦਾ ਚੱਕਰ ਲਗਾਇਆ ਗਿਆ। ਇਸ ਮੌਕੇ ਪਿੰਡ ਵੱਲੋਂ ਸਾਂਝੇ ਤੌਰ ਤੇ ਚੌਲਾਂ ਦੇ ਅਤੇ ਕੜਾਹ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਸ਼੍ਰੀ ਜਨਕ ਰਾਜ ਸ਼ਰਮਾ ਨੇ ਕਿਹਾ ਕਿ ਬੇਸ਼ੱਕ ਅਜੋਕੀ ਨੌਜਵਾਨ ਪੀੜ੍ਹੀ ਇਹਨਾਂ ਗੱਲਾਂ ਨੂੰ ਨਹੀਂ ਮੰਨਦੀ, ਪਰ ਸਾਡੇ ਪੁਰਾਣੇ ਬਜ਼ੁਰਗਾਂ ਵੱਲੋਂ ਸ਼ੁਰੂ ਕੀਤੀ ਗਈ ਰੀਤ ਨੂੰ ਜਿਉਂਦਾ ਰੱਖਣ ਲਈ ਅੱਜ ਪਿੰਡ ਦੀਆਂ ਔਰਤਾਂ ਨੇ ਇਕੱਠੀਆਂ ਹੋ ਕੇ ਮੀਂਹ ਪਵਾਉਣ ਲਈ ਗੁੱਡਾ ਗੁੱਡੀ ਦੀ ਅਰਥੀ ਨੂੰ ਪਿੰਡ ਵਿੱਚ ਘੁਮਾਉਣ ਤੋਂ ਬਾਅਦ ਉਹਨਾਂ ਨੂੰ ਪਿੰਡ ਦੀ ਸਾਂਝੀ ਜਗ੍ਹਾ ਤੇ ਸਾੜਿਆ ਹੈ। ਮੈਡਮ ਪ੍ਰਵਿੰਦਰ ਕੌਰ ਨੇ ਕਿਹਾ ਕਿ ਅੱਜ ਕੱਲ੍ਹ ਇਹ ਰੀਤੀ ਰਿਵਾਜ ਬੇਸ਼ੱਕ ਸਕੂਲਾਂ ਕਾਲਜਾਂ ਦੀਆਂ ਸਟੇਜਾਂ ਦਾ ਸ਼ਿੰਗਾਰ ਬਣ ਕੇ ਰਹਿ ਗਏ ਹਨ, ਪਰ ਸਾਨੂੰ ਨਵੀਂ ਪੀੜ੍ਹੀ ਨੂੰ ਇਸ ਬਾਰੇ ਦੱਸਣ ਲਈ ਜ਼ਮੀਨੀ ਤੌਰ 'ਤੇ ਜਾਗਰੂਕ ਕਰਨ ਦੀ ਲੋੜ ਹੈ। ਬੀਬੀ ਸਰੂਪ ਕੌਰ ਨੇ ਕਿਹਾ ਕਿ ਅੱਜ ਦੀ ਪੀੜ੍ਹੀ ਇਹਨਾਂ ਰੀਤੀ ਰਿਵਾਜਾਂ ਨੂੰ ਹਾਸੇ ਮਜ਼ਾਕ ਵਿੱਚ ਲੈ ਰਹੀ ਹੈ, ਪਰ ਸਾਡਾ ਬਜ਼ੁਰਗਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜੀ ਰੱਖਣ ਲਈ ਅਜਿਹੇ ਪ੍ਰੋਗਰਾਮ ਕਰਾਉਂਦੇ ਰਹੀਏ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫਿਰੋਜ਼ਪੁਰ ਤੋਂ ਰਾਏਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ।
ਹਾਂ, ਸਾਰਾ।
ਗੁੱਡੀਏ ਸੇਕ ਨਹੀਂ ਲੱਗਦਾ ਨੀ ਭੈਣੇ, ਮੁੱਕ ਗਈ ਨੀ, ਮੁੱਕ ਗਈ ਨੀ ਸਾਡੀ ਰਾਜਿਆਂ ਦੀ ਰਾਣੀ।
ਪਿੱਛੇ ਜਾ, ਪਿੱਛੇ, ਪਿੱਛੇ ਪੁੱਤ, ਪਿੱਛੇ, ਪਿੱਛੇ।
ਹਾਏ ਨੀ ਐ ਸਾਡੀ ਚੱਲਦਿਆਂ ਹੁਕਮਾਂ ਵਾਲੀ ਤੁਰ ਗਈ ਜੇ। ਨੀ ਹੁਕਮ ਚਲਾਉਂਦੀ ਸੀ।
ਪਿੱਛੇ ਜਾ, ਪਿੱਛੇ ਜਾ ਬਤਾ, ਪਿੱਛੇ ਜਾ, ਪਿੱਛੇ ਜਾ।
ਨੀ ਜਾਂਦੀ ਨੀ ਜਾਂਦੇ ਨੀ ਕੁੜੀਏ, ਨਾ ਤੂੰ ਮਰੀ ਤੇ ਨਾ ਤੇਰਾ ਰਾਂਝਾ ਮਰੇ ਕੁੜੀਏ। ਅੱਡੀਆਂ ਗੋਡੇ ਕਸਾਵਾਂਗੇ ਨੀ ਬਹੁਤ ਘਰ ਨੂੰ ਜਾਵਾਂਗੇ, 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 ਅੱਡੀਆਂ ਗੋਡੇ ਕਸਾਵਾਂਗੇ ਨੀ ਬਹੁਤ ਘਰ ਨੂੰ ਜਾਵਾਂਗੇ। ਬੀਬੀ ਜੋਗੀ ਅੱਡੀਆਂ ਸਗੋਂ ਸੋਟੀਆਂ ਚਿੱਟੀਆਂ ਹੋ ਜਾਂਦੀਆਂ ਗੁੱਡੀ ਮਰੀ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਨੀ ਵਰਾ ਦੇ ਜੋਰੋ ਜੋਰ। ਹੁਣ ਪਰਸੋਂ ਭੈਣੇ ਫੁੱਲ ਚੁਗਣੇ ਤੇ ਥਾਂ
ਪਿੱਛੇ ਹੋ ਕੇ ਬਹਿ ਜਾ, ਪਿੱਛੇ। ਮਾਤਾ ਜੀ, ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹਦੇ ਬਾਰੇ ਮੈਂ ਇਹੋ ਕਹਿਣਾ ਚਾਹੂੰਗੀ ਕਿ ਸਾਡਾ ਪੁਰਾਣਾ ਵਿਰਸਾ ਹੈ ਜੀ, ਇਹ ਪੁਰਾਤਨ ਸਮੇਂ ਤੋਂ ਹੀ ਸਾਰੇ ਕਰਦੇ ਆਏ ਆ, ਕਿਉਂਕਿ ਸਾਡੀ ਨਵੀਂ ਜਨਰੇਸ਼ਨ ਨੇ ਬਿਲਕੁਲ ਖਤਮ ਕਰ ਦਿੱਤਾ।
ਹੂੰ ਹੂੰ। ਹੂੰ
ਹੁਣ ਅੱਜ ਅਸੀਂ ਫੇਰ ਇਸ ਨੂੰ ਉਜਾਗਰ ਕਰ ਰਹੇ ਹਾਂ, ਪਰਮਾਤਮਾ ਅੱਗੇ ਰਦੋ- ਰਜੋਈਆਂ ਕਰ ਰਹੇ ਹਾਂ ਕਿ ਹੇ ਸੱਚੇ ਪਾਤਸ਼ਾਹ, ਮੀਂਹ ਬਰਸਾ, ਸਾਰੀ ਦੁਨੀਆ ਦੇ ਉੱਤੇ ਠੰਡ ਵਰਤਾ, ਸਾਰੀ ਦੁਨੀਆ ਨੂੰ ਸ਼ਾਂਤੀ ਮਿਲੇ, ਸਾਡੀਆਂ ਫਸਲਾਂ ਹਰੀਆਂ ਭਰੀਆਂ ਹੋਣ।
ਹੂੰ। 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 ਹੂੰ।
ਹਰ ਇੱਕ ਮਤਲਬ ਦੁਆਵਾਂ ਮੰਗ ਰਹੇ, ਜਿੰਨਾ ਪਰਿਵਾਰ ਆਇਆ ਉਸ ਅਕਾਲ ਪੁਰਖ ਅੱਗੇ ਬੇਨਤੀਆਂ ਕਰਦੇ ਆ ਤੇ ਦੁਆਵਾਂ ਮੰਗ ਰਹੇ।
ਹੂੰ। ਅੱਜ ਕੱਲ੍ਹ ਦੀਆਂ ਜਿਵੇਂ ਸਾਡੀਆਂ ਨੌਜਵਾਨ ਧੀਆਂ ਭੈਣਾਂ ਇਹ ਇਹ ਰਿਵਾਜ ਛੱਡਦੀਆਂ ਜਾ ਰਹੀਆਂ, ਇਹਦੇ ਬਾਰੇ?
ਖਤਮ ਕਰਤਾ ਜੀ ਇਹਨਾਂ ਨੇ, ਇਹਨਾਂ ਖਤਮ
ਹੂੰ।
ਇਹ ਕਹਿੰਦੇ ਅਸੀਂ ਕਹਿੰਦੇ ਕੋਈ ਬੱਚਿਆਂ ਨੂੰ ਕੋਈ ਇਹੋ ਜਿਹੀ ਮਤ
ਤੁਸੀਂ ਬਾਤ ਹੂੰ
ਹਾਂ, ਇਹ ਖਤਮ ਕਰਤਾ। ਅੱਜ ਕੱਲ੍ਹ ਦੀ ਜਨਰੇਸ਼ਨ ਸਾਨੂੰ ਵੀ ਕਹਿ ਰਹੇ ਆ ਕਿ ਤੁਸੀਂ ਇਹ ਮੰਮਾ ਕੀ ਕਰ ਰਹੇ ਜੀ, ਪੜ੍ਹੇ ਲਿਖੇ ਬੱਚੇ ਇਸ ਚੀਜ਼ ਵੱਲ ਆ ਨਹੀਂ ਰਹੇ।
ਹੂੰ। ਹਾਂ ਹੂੰ
ਪਰ ਆਉਣਾ ਪੈਂਦਾ, ਆਉਣਾ ਚਾਹੀਦਾ ਵੀ ਸਾਨੂੰ। ਇਸ ਪੁਰਾ- ਪੁਰਾਣੇ ਸਮੇਂ ਨੂੰ ਭੁੱਲਣਾ ਨਹੀਂ ਚਾਹੀਦਾ।
ਹੂੰ।
ਸਾਡਾ ਜੋ ਵੀ ਵਿਰਸਾ ਪਿੱਛੋਂ ਚੱਲਿਆ ਆ, ਉਹਨੂੰ ਸਾਨੂੰ ਅੱਗੇ ਵਧਾਉਣਾ ਹੀ ਚਾਹੀਦਾ।
ਹੂੰ। ਹੂੰ ਇਹ ਮਾਤਾ ਜੀ, ਪਿੰਡ ਕਿਹੜਾ ਹੈ?
ਵਾੜਾ ਪੋਹਵਿੰਡੀਆਂ ਜੀ।
ਠੀਕ।
ਹਾਂਜੀ।
ਠੀਕ।
ਵਾੜਾ ਪੋਹਵਿੰਡੀਆਂ। ਹਾਂ, ਸਾਡੇ ਸਰਪੰਚ ਸਾਹਿਬ ਨੇ ਸਾਡੇ ਨਾਲ ਬੜਾ ਸਹਿਯੋਗ ਦਿੱਤਾ।
ਠੀਕ ਹੈ।
ਇਹਨਾਂ ਦੀ ਵਾਈਫ ਵੀ ਸਾਡੇ ਨਾਲ ਲੱਗੇ ਆ।
ਠੀਕ ਹੈ।
ਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਕੋਲ ਹੀ ਆਏ, ਕਿਉਂਕਿ ਸਾਨੂੰ ਪਤਾ ਸੀ ਉਹ ਇੱਕ ਪਾਇਦਾਰ ਇਨਸਾਨ ਆ, ਸਾਡੇ ਨਾਲ ਲੱਗ ਕੇ ਉਹ ਕੁਝ ਕਰਨਗੇ।
ਹੂੰ। ਹੂੰ। ਹੂੰ
ਉਹਨਾਂ ਬਹੁਤ ਕੀਤਾ, ਸਾਡੇ ਤੇ ਕੋਈ ਆਂਚ ਨਹੀਂ ਉਹਨਾਂ ਨੇ ਆਉਣ ਦਿੱਤੀ। ਅਸੀਂ ਤਾਂ ਸਿਰਫ ਜੋ ਸਾਡੇ ਤੋਂ ਸੇਵਾ ਥੋੜੀ ਬਹੁਤੀ ਹੋਈ ਉਹ ਕੀਤੀ ਆ।
ਹੂੰ।
ਬਾਕੀ ਇਹਨਾਂ ਦੀ ਬਦੌਲਤ ਆ ਸਭ ਕੁਛ।
ਇਹ ਰਿਵਾਜ ਤੇ ਤੁਹਾਨੂੰ ਪੂਰਾ ਯਕੀਨ ਹੈ ਜੀ ਮੀਂਹ ਮੀਂਹ ਪਊਗਾ ਜੀ?
ਵੀਰ ਜੀ, ਅੱਗੇ ਦੋ ਤਿੰਨ ਵਾਰ ਅਸੀਂ ਇਹ ਕਰ ਚੁੱਕੇ ਆ, ਉਦੋਂ ਅਸੀਂ ਮੀਂਹ ਪਵਾ ਕੇ ਹੀ ਘਰ ਨੂੰ ਗਏ ਸੀ ਤੇ ਅੱਜ ਉਹ ਅਕਾਲ ਪੁਰਖ ਜਾਣਦਾ, ਫਰਿਆਦ ਤਾਂ ਕਰ ਰਹੇ ਆ, ਪਰ ਇਹ ਆ ਵੀ ਨਵੀਂ ਜਨਰੇਸ਼ਨ ਕੀ ਪਤਾ ਦਿਲੋਂ ਕੀ ਕਹਿ ਰਹੀ ਆ।
ਹੂੰ। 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 ਹੂੰ।
ਜਦ ਤੱਕ ਅਸੀਂ ਸਾਰੇ ਜਣੇ ਅਰਦਾਸ ਕਰਾਂਗੇ ਨਾ ਇੱਕ ਹੀ, ਫੇਰ ਪੂਰੀ ਹੁੰਦੀ ਆ ਅਰਦਾਸ।
ਹੂੰ। ਹੂੰ।
ਬਾਕੀ ਉਹ ਅਕਾਲ ਪੁਰਖ ਜਾਣਦਾ, ਅਕਾਲ ਪੁਰਖ ਜਾਣਦਾ।
ਹੂੰ। ਹੂੰ। ਹੂੰ।
ਹਾਂਜੀ, ਆਪਾਂ ਗੁਰਦੁਆਰੇ ਲੰਗਰ ਲਾਇਆ ਹੈ, ਜਰਦਾ ਬਣਾਇਆ, ਬ- ਦਲੀਆ ਬਣਾਇਆ ਸੰਗਤ ਦੇ ਵਰਤਾਉਣ ਵਾਸਤੇ।
ਹੂੰ। ਹੂੰ। ਹੂੰ।
ਬੱਚੇ, ਸਾਰੀ ਸੰਗਤ, ਸਾਡਾ ਸਾਰਾ ਨਗਰ ਰਲ ਕੇ ਬੜਾ ਵਧੀਆ ਸਹਿਯੋਗ ਦਿੱਤਾ ਸਾਰੇ।
ਹੂੰ।
ਹਾਂਜੀ।
ਮਾਤਾ ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਗਿਆਨ ਕੌਰ ਜੀ।
ਗਿਆਨ ਕੌਰ ਜੀ।
ਹਾਂਜੀ।
ਠੀਕ ਹੈ ਜੀ ਮਾਤਾ, ਧੰਨਵਾਦ ਜੀ।
ਓਕੇ।
ਇੱਥੇ ਆਓ। ਨਾ ਆਪਣਾ?
ਜਸਮੇਲ ਕੌਰ ਆ ਜੀ।
ਪਿੰਡ ਕਿਹੜਾ ਜੀ?
ਵਾੜਾ ਪੋਹਵਿੰਡ ਜੀ।
ਜਿਹੜਾ ਅੱਜ ਇਹ ਜਿਹੜਾ ਗੁੱਡਾ ਗੁੱਡੀ ਸਾੜੇ ਗਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਪੁਰਾਣਾ ਰੀਤੀ ਰਿਵਾਜ ਆ।
ਹਾਂ।
ਅਸੀਂ ਉਹ ਕਹਿੰਦੇ ਆ ਵੀ ਬਹੁਤ ਜ਼ਿਆਦਾ ਔੜ ਲੱਗੀ ਸੀ, ਫਸਲਾਂ ਖਰਾਬ ਹੁੰਦੀਆਂ ਏ, ਬੱਚੇ ਬਾਹਰ ਜਾਂਦੇ ਸੀਗੇ ਖੇਤਾਂ ਬੰਨਿਆਂ ਦੇ ਵਿੱਚ, ਔੜ ਦੇ ਵਿੱਚ ਕੋਈ ਵੀ ਅਸੀਂ ਡਰਦੇ ਸੀਗੇ ਵੀ ਘਰ ਨੂੰ ਆਉਣ, ਇਹ ਚੰਗੀ ਚੰਗੀ ਸੁੱਖ ਸ਼ਾਂਤੀ ਹੋਵੇ, ਠੰਡ ਸੁੱਕਾ ਹੋਵੇ।
ਹਾਂ। ਹੂੰ। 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 ਹੂੰ।
ਹਾਂਜੀ।
ਠੀਕ ਹੈ।
ਹਾਂ।
ਤੇ ਇਹ ਇਸ ਤਰ੍ਹਾਂ ਰਿਵਾਜ ਮਨਾਉਂਦੇ ਰਹੋਗੇ, ਜਿਹੜੇ ਰੀਤੀ ਰਿਵਾਜ ਹੈਗੇ ਬਣੇ ਤਾਂ ਪੂਰਾ ਵਿਸ਼ਵਾਸ?
ਹਾਂਜੀ, ਅਸੀਂ ਤਾਂ ਜਿੰਨਾ ਅਸੀਂ ਜਿਉਂਦੀਆਂ ਏ ਨਨਾਣ ਭਰਜਾਈ, ਓਨਾ ਚਿਰ ਸਾਨੂੰ ਬਹੁਤ ਕੁਝ ਕਹਿ ਵੀ ਦਿੰਦੇ ਆ, ਪਰ ਅਸੀਂ ਹਟਦੀਆਂ ਨਹੀਂ।
ਹੂੰ। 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 ਹੂੰ।
ਅਸੀਂ ਭਾਵੇਂ ਸਾਨੂੰ ਦੋ ਵਾਰੀ ਪਾਣੀ ਪੀਣਾ ਪਵੇ, ਅਸੀਂ ਫਿਰ ਕਹਿੰਦੇ ਹਾਂ, ਲਿਆਓ ਬੀਬੀ ਪਾਣੀ ਲਿਆਓ ਬੀਬੀ, ਮੋਗ ਥਾਈ ਸੁੱਟੋ ਤੇ ਭਾਵੇਂ ਕਿੱਥੋਂ ਦੀ ਫੜਾਓ, ਅਸੀਂ ਪਾਣੀ ਪੀ ਕੇ ਫੇਰ ਸ਼ੁਰੂ ਹੋ ਜਾਂਦੇ
ਹੂੰ। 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 ਹੂੰ।
ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਬਹੁਤ ਵਧੀਆ,
ਹਾਂ।
ਹੂੰ।
ਬਾਕੀ ਸਾਡੇ ਨਾਲ ਸਾਰੀ ਸੰਗਤ ਨੇ ਸਾਡੇ ਨਾਲ ਸਾਥ ਦਿੱਤਾ ਹੈ।
ਜਿੰਨੇ ਵੀ ਸਰਪੰਚ ਆਏ ਸਾਡੇ ਬਹੁਤ ਵਧੀਆ ਆਏ ਆ।
ਹੂੰ।
ਇਹਨਾਂ ਦੀਆਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ,
ਇਹ ਸਾਡੇ ਬੱਚਿਆਂ ਵਰਗਾ ਹੈ।
ਹੂੰ।
ਠੰਡ ਸ਼ਾਂਤੀ ਹੋਵੇ, ਫਸਲਵਾੜੀ ਸੋਹਣੀ ਹੋਵੇ।
ਹੂੰ। ਹੂੰ।
ਗੁਰੂ ਦਾ ਪਿੰਡ ਆ ਬਾਬੇ ਦੀਪ ਸਿੰਘ ਦਾ।
ਹੂੰ। ਹੂੰ।
ਅਸੀਂ ਇਹ ਕਹਿੰਦੇ ਬਾਬਾ ਜੀ ਲਾਜ ਰੱਖੋ ਸਾਡੀ।
ਹੂੰ।
ਆਏ ਆ ਅਸੀਂ ਜੀ ਤੀਆਂ ਵੀ ਮਨਾਉਂਦੇ।
ਠੀਕ।
ਤੀਆਂ ਵੀ ਮਨਾਉਣੀਆਂ ਆਪਾਂ ਲਾਸਟ ਤੇ ਜਿਹੜਾ ਸਰਪੰਚ।
ਕੀ ਨਾਂ ਆਪਣਾ?
ਸਰੂਪ ਕੌਰ ਆ ਜੀ।
ਪਿੰਡ ਕਿਹੜਾ ਜੀ?
ਵਾੜਾ ਪੋਹਵਿੰਡ।
ਅੱਛਾ, ਜਿਹੜਾ ਅੱਜ ਇਹ, ਤੁਸੀਂ ਰੀਤੀ ਰਿਵਾਜ ਜਿਹੜੇ ਕਹਿ ਸਕਦੇ ਆਪਾਂ ਗੁੱਡਾ ਗੁੱਡੀ ਸਾੜਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਅਸੀਂ ਜੀ ਇਹੋ ਕਹਿੰਦੇ ਆ ਕਿ ਅਸੀਂ ਪਿਛਲਾ ਰਿਵਾਜ ਜਿਹੜਾ ਉਹ ਵਰਤ ਰਹੇ ਆ ਤੇ ਇਹੋ ਹੀ ਵਰਤਦੇ ਰਵਾਂਗੇ।
ਹੂੰ। ਹੂੰ।
ਤੇ ਮਾਲਕ ਸਾਡੇ ਨਗਰ ਖੇੜੇ ਤੇ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ।
ਠੀਕ ਹੈ। ਅੱਛਾ, ਇਹ ਰਿਵਾਜ ਕਿਸ ਵਾਸਤੇ ਮਨਾਇਆ ਜਾਂਦਾ ਜੀ, ਕਿਉਂ ਮਨਾਇਆ?
ਇਹ ਰਿਵਾਜ ਮਨਾਇਆ ਜਾਂਦਾ ਕਿ ਔੜ ਲੱਗੀ ਆ, ਕਿ ਫਸਲਾਂ ਹੋਣ, ਮੀਂਹ ਪਵੇ ਤੇ ਬੱਚਿਆਂ ਨੂੰ ਕੋਈ ਸ਼ਾਂਤੀ ਆਵੇ।
ਹਾਂ। ਹੂੰ। ਹੂੰ। ਠੀਕ ਹੈ, ਠੀਕ ਹੈ। ਕੀ ਨਾਂ ਆਪਣਾ?
ਪਰਮਿੰਦਰ ਕੌਰ।
ਅੱਜ ਜਿਹੜਾ ਇਹ ਆਪਣਾ ਗੁੱਡਾ ਗੁੱਡੀ ਸਾੜਿਆ ਪਿੰਡ ਪਹੂਵਿੰਡ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਇਹ ਇੱਕ ਪੁਰਾਣਾ ਰੀਤੀ ਰਿਵਾਜ ਸੀ ਜਿਹੜਾ ਬਿਲਕੁਲ ਅਲੋਪ ਹੋ ਚੁੱਕਾ, ਜਿਹੜੀਆਂ ਸਾਡੀਆਂ ਬਜ਼ੁਰਗਾਂ ਨੇ ਇਹਨੂੰ ਜਾਗਰਿਤ ਕੀਤਾ।
ਹੂੰ। ਹੂੰ। ਹੂੰ।
ਅਸੀਂ ਇਹਨੂੰ ਸਪੋਰਟ ਜ਼ਰੂਰ ਕਰ ਸਕਦੇ ਹਾਂ, ਪਰ ਕਿਤੇ ਨਾ ਕਿਤੇ ਸਾਡੇ ਮਨ 'ਚ ਆਉਂਦਾ ਕਿ ਸ਼ਾਇਦ ਐਵੇਂ ਵਹਿਮ ਆ, ਬਟ ਫਿਰ ਵੀ ਅਸੀਂ ਕਰਦੇ ਹਾਂ ਕਿ ਕਿਤੇ ਸਾਡੇ ਰੀਤੀ ਰਿਵਾਜ ਹੁਣ ਸਾਡੇ ਬੱਚਿਆਂ ਨੂੰ ਕੁਛ ਪਤਾ ਲੱਗਦਾ ਹੈ ਨਾ।
ਠੀਕ ਹੈ। ਹਾਂ। ਹਾਂ।
ਤੇ ਅਸੀਂ ਨਿੱਕੇ ਹੁੰਦੇ ਇੱਕ ਕਵਿਤਾ ਗਾਉਂਦੇ ਹੁੰਦੇ ਸੀ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਲੱਗੀਆਂ ਸਾਉਣ ਦੀਆਂ ਝੜੀਆਂ ਵੇ, ਹੁਣ ਝੂਮਣ ਫਸਲਾਂ ਹਰੀਆਂ ਵੇ।
ਹੂੰ। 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 ਹੂੰ।
ਹਨਾ, ਤੇ ਉਹ ਉਹਦੇ ਸੀ ਬਸ ਉਹੀ ਗਾਉਂਦੇ ਰਹਿੰਦੇ ਸੀ। ਹੁਣ ਤਾਂ ਇਹ ਪਹਿਲੀ ਵਾਰੀ ਅਸੀਂ ਮਤਲਬ ਸੈਕੰਡਲੀ ਛੋਟੇ ਬੱਚਿਆਂ ਨਿੱਕੇ ਨਿੱਕੇ ਹੁੰਦਿਆਂ ਨੇ ਅਸੀਂ ਬਣਾਇਆ ਸੀਗਾ ਕਿਤੇ ਉਹ ਸਾਰਾ ਸਿਸਟਮ ਇਹ ਕੀਤਾ ਸੀ।
ਹੂੰ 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 ਹੂੰ
ਹੁਣ ਸਾਨੂੰ ਉਹ ਸਾਰਾ ਕੁਝ ਯਾਦ ਆਇਆ ਕਿ ਅਸੀਂ ਵੀ ਕਿਸੇ ਟਾਈਮ ਨਿੱਕੇ ਹੁੰਦਿਆਂ ਨੇ ਇਹ ਸਾਰਾ ਜਲਾਇਆ ਸੀਗਾ, ਨਿੱਕੇ ਨਿੱਕੇ ਸਾਰਾ ਕੁਝ।
ਹੂੰ ਹੂੰ ਠੀਕ ਹੈ। ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ, ਜਿਵੇਂ ਤੁਸੀਂ ਕਿਹਾ ਵੀ ਸਾਨੂੰ ਵੀ ਹਾਸਾ ਆਉਂਦਾ ਕਦੀ ਕਦੀ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ।
ਕਿਉਂਕਿ ਬਹੁਤ ਪਰੰਪਰਾ ਘੱਟ ਗਈ ਅਕ- ਅਕਸਰ ਅਸੀਂ ਦੇਖਦੇ।
ਹਾਂਜੀ, ਬਿਲਕੁਲ ਹੀ ਘਟ ਗਈ ਹੈ ਜੀ ਅਕਸਰ ਹੀ, ਕਿਉਂਕਿ ਹੁਣ ਅਸੀਂ ਕਾਲਜਾਂ ਤੇ ਸਕੂਲਾਂ ਦੇ ਵਿੱਚ ਤਾਂ ਇਹ ਚੀਜ਼ਾਂ ਮਨਾਉਂਦੇ ਆ, ਬੱਚਿਆਂ ਨੂੰ ਦੱਸਦੇ ਆ, ਪਰ ਉਹ ਇੱਕ ਆਰਟੀਫਿਸ਼ਲ ਆ, ਕਿਉਂਕਿ ਸਾਡੇ ਸਕੂਲ ਵੀ ਸਾਰੇ ਨੂੰ ਇਨਵੋਲਵ ਨਹੀਂ ਕਰ ਸਕਦੇਗੇ।
ਹੂੰ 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 ਪਰ ਉਹ ਆਰਟੀਫਿਸ਼ਲ ਹੈ। ਹੂੰ ਹੂੰ ਹੂੰ
ਉਹ ਕੁਛ ਕੁ ਬੱਚਿਆਂ ਦੀਆਂ ਫੋਟੋ ਕਰ ਲੈਂਦੇ ਆ, ਬਸ ਉਹ ਫੋਟੋ ਹੀ ਸਾਡੀਆਂ ਅਖਬਾਰ 'ਚ ਰਹਿ ਜਾਂਦੀਆਂ, ਹੋਰ ਕੁਛ ਨਹੀਂ ਹੁੰਦਾ ਗਾ।
ਹੂੰ ਠੀਕ ਹੈ ਜੀ।
ਕਿ ਬਿਲਕੁਲ ਜਾਗਰਿਤ ਨਹੀਂ ਹੁੰਦੀ। ਜਾਗਰਿਤ ਐਵੇਂ ਆ ਕਿ ਸਾਰੇ ਪਿੰਡ 'ਚ ਅਸੀਂ ਘੁੰਮ ਕੇ ਆਏ ਹਾਂ, ਕੋਈ ਨਹੀਂ ਵੀ ਆਇਆ ਤਾਂ ਪਰ ਉਹਨੂੰ ਪਤਾ ਜ਼ਰੂਰ ਲੱਗਾ ਕਿ ਕੁਝ ਰਸਮ ਹੋ ਰਹੀ ਹੈ ਨਾ।
ਹੂੰ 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 ਬੜਾ ਵੱਡਾ ਇਕੱਠ ਹੋਇਆ ਪਿੰਡ ਦੇ ਵਿੱਚ ਕਹਿ ਸਕਦੇ ਹਾਂ।
ਹਾਂਜੀ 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 ਬੜਾ ਵਧੀਆ।
ਤੇ ਇਸ ਤਰ੍ਹਾਂ ਹੀ ਅੱਗੇ ਅ, ਰੀਤੀ ਰਿਵਾਜ ਮਨਾਉਂਦੇ ਰਹੋਗੇ?
ਹਾਂਜੀ, ਬਿਲਕੁਲ, ਹਾਂਜੀ।
ਠੀਕ ਹੈ, ਧੰਨਵਾਦ ਜੀ।
Thank you.
Okay ਹਾਂਜੀ, ਆਪਣਾ?
ਮੇਰਾ ਨਾਮ ਜਨਕਰਾਜ ਸ਼ਰਮਾ, ਸਰਪੰਚ ਵਾੜਾ ਪੋਵਿੰਡੀਆਂ।
ਠੀਕ ਹੈ ਜੀ। ਜਿਹੜਾ ਅੱਜ ਤੁਹਾਡੇ ਇਹ ਅ, ਗੁੱਡਾ ਗੁੱਡੀ ਸਾੜੇ ਗਏ, ਜਿਹੜਾ ਰੀਤੀ ਰਿਵਾਜ ਮਨਾਏ ਗਏ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਨਾ ਸਾਡੀਆਂ ਬਜ਼ੁਰਗ ਬੀਬੀਆਂ ਜਿਹੜੀਆਂ ਕਿ ਤੁਹਾਨੂੰ ਬਾਈਟ ਵੀ ਦੇ ਗਈਆਂ, ਉਹਨਾਂ ਦਾ ਉਪਰਾਲਾ ਵੀ ਸਾਡੇ ਬੱਚੇ ਸਾਰੇ ਪਿੱਛੇ ਜਾ ਰਹੇ ਆ।
ਹੂੰ ਹਾਂ
ਇਹ ਪੁਰਾਣੇ ਰੀਤੀ ਰਿਵਾਜ ਆ, ਅੱਜ ਕੱਲ੍ਹ ਕੋਈ ਨਵੇਂ ਬੱਚੇ ਜਨਰੇਸ਼ਨ ਇਸ ਚੀਜ਼ ਨੂੰ ਮੰਨਦੀ ਨਹੀਂ, ਪਰ ਅਸੀਂ ਉਹਨਾਂ ਮਾਵਾਂ ਦੇ ਮਗਰ ਲੱਗ ਕੇ ਰੀਤੀ ਰਿਵਾਜ ਮਨਾਵਾਂਗੇ।
ਹਾਂ। ਹਾਂ। ਹੂੰ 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 ਹੂੰ
ਅਸੀਂ ਦੋ ਸਾਲ ਹੋ ਗਏ ਆ, ਹਰ ਸਾਲ ਪਿੱਛੇ ਕਰਦੇ ਆ। ਤੀਵੀਆਂ ਦਾ ਵੀ ਤਿਉਹਾਰ ਮਨਾਉਂਦੇ ਆ ਹਰ ਤਰ੍ਹਾਂ, ਹੁਣ ਵੀ ਅਗਲੇ ਸੰਡੇ ਕੋ ਅਸੀਂ ਮਨਾਵਾਂਗੇ।
ਹੂੰ
ਬਾਕੀ ਸਾਰਾ ਪਿੰਡ ਸਹਿਯੋਗ ਦਿੰਦਾ, ਜੋ ਵੀ ਅਸੀਂ ਕਾਰੋਬਾਰ ਕਰਦੇ ਆ ਨਾ, ਉਹ ਸਾਰਾ ਪਿੰਡ ਸਹਿਯੋਗ ਦਿੰਦਾ, ਧਨ ਮਨ ਤਨ ਨਾਲ ਸਾਡੇ ਨਾਲ ਚੱਲਦਾ।
ਹੂੰ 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 ਹੂੰ।
ਮੈਂ ਸਾਰੇ ਪਿੰਡ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਡੇ ਆਈ ਹੋਈ ਟੀਮ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਆ ਕੇ ਕਵਰਿੰਗ ਕੀਤੀ। ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ।